ਮੈਂ ਨਾ ਇੰਨੇ ਨੋਟਾਂ ਦਾ ਕਰ ਦੇਗੀ, ਇੰਨੇ ਤੇ ਪਿੱਪਲ ਦੇ ਪੱਤੇ ਨਹੀਂ ਬੱਕਰੀ ਖਾਂਦੀ ਜਿੰਨੇ ਨੋਟ ਖਾ ਜਾਂਦਾ ਹਮੇਸ਼ਾ ਤੂੰ। ਹੈਂ, ਕਿਉਂ ਵਰਿੰਦਰ? ਇਹ ਘਰ ਸਾਡੇ ਗੁਆਂਢ ਹੋਰ ਨਵਾਂ ਬਣ ਰਿਹਾ ਤੇ ਉਹਦੀ ਵੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ। ਉਹਦੇ ਜਿਹੜੇ ਪਿੰਡ ਆ ਸਿੱਧੇ ਸਿੱਧੇ ਜਿਹੜੇ ਆ ਇਹ ਪੱਕੇ। ਅੱਜ ਤੇ ਪਾਣੀ ਜਿਹੜਾ ਵਾ ਉਹ ਮਹਿੰਗਾ ਆਇਆ ਪਿਆ ਦੁੱਧ ਨਾਲੋਂ। ਦੁੱਧ ਜਿਹੜਾ ਉਹ ਇੰਨਾ ਮਹਿੰਗਾ ਨਹੀਂ, ਪਾਣੀ ਦੀ ਬੋਤਲ ਲਈਏ ਤੇ ਵੀਹ ਰੁਪਏ ਦੀ ਆਉਂਦੀ ਬਾਹਰੋਂ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਦੋਸਤੋ, ਮੈਂ ਆਪਦਾ ਅੱਜ ਦਾ ਵਲੌਗ ਲੈ ਕੇ ਹਾਜ਼ਰ ਹਾਂ। ਹਾਲਾਂਕਿ ਮੇਰੀ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ ਤੇ ਗਰਮੀ ਬੜੀ ਹੈ ਸਾਰਾ ਦਿਨ, ਤੇ ਫਿਰ ਇੱਕਦਮ ਹੀ ਠੰਡੀ ਹਵਾ ਚੱਲੀ, ਉਹ ਮੌਸਮ ਚੇਂਜ ਹੋ ਗਿਆ, ਬੱਦਲ ਬੜੇ ਵਧੀਆ ਹੋ ਗਿਆ। ਪਰ ਇਹ ਤੂੜੀ ਦਾਣੇ ਵਾਸਤੇ ਜਿਹੜੇ ਆ ਇਹ ਘਾਤਕ ਨੇ ਥੋੜ੍ਹੇ ਜਿਹੇ। ਇਹਨਾਂ ਦਿਨਾਂ 'ਚ ਬਾਰਿਸ਼ ਕੋਈ ਵੀ ਆ, ਭਾਵੇਂ ਥੋੜ੍ਹੀ ਆ ਭਾਵੇਂ ਬਹੁਤੀ ਆ, ਕਿਸਾਨਾਂ ਦੇ ਸਾਹ ਸੂਦ ਲੈਂਦੀ ਆ। ਤੇ ਇੰਨੀ ਗਰਮੀ 'ਚ ਜਿਹੜੇ ਪੇੜ ਪੌਦੇ ਸਾਰੇ ਮੁਰਝਾਏ ਸੀ, ਤਾਂ ਤੁਸੀਂ ਦੇਖ ਸਕਦੇ ਬੋਗਨਵਿੱਲੀ ਦੇ ਕਿੱਡੇ ਸੋਹਣੇ ਫੁੱਲ ਨਿਕਲੇ ਆ। ਤੇ ਮੈਂ ਕਿਹਾ ਨਾਲੇ ਮਾਰਦਾ ਝਾਤੀ ਮਾੜੀ ਮੋਟਾ ਘਰ ਦੇ ਬੰਨ ਦੀ, ਸਾਂਝ ਪਾਉਣਾ ਤੁਹਾਡੇ ਨਾਲ, ਤੇ ਨਾਲੇ ਚਲੋ ਮਾੜੀ ਮੋੜ ਤਾਜ਼ੀ ਹਵਾ ਲੈਣਾ। ਜਿਹੜਾ ਮੇਰਾ ਗਲਾ ਗੁਲਾ ਰੁਕ ਗਿਆ, ਛਾਤੀ ਛੁੱਤੀ ਰੁਕੀ, ਜਾਮ ਜਿਹਾ ਹੋਇਆ ਸਰੀਰ, ਤੇ ਉਹ ਥੋੜ੍ਹਾ ਜਿਹਾ ਖੁੱਲੂਗਾ। ਆ ਜਾਓ ਕਰਦੇ ਆ ਮਿਸਤਰੀਆਂ ਨਾਲ ਸੱਠ। ਇਹ ਸਾਡੇ ਮੁੰਡੇ ਰਾਜ ਮਿਸਤਰੀ, ਇੱਕ ਦਾ ਨਾਮ ਮਹੇਸ਼ ਤੇ ਇੱਕ ਦਾ ਨਾਂ ਵਰਿੰਦਰ ਆ। ਨਾਂ ਦੋਵਾਂ ਦੇ ਬੜੇ ਘੈਂਟ ਆ ਤੇ ਕੰਮ ਵੀ ਘੈਂਟ ਹੀ ਕਰਦੇ ਆ। ਤੁਸੀਂ ਵੇਖ ਸਕਦੇ ਇਹਨਾਂ ਦੇ ਹੱਥਾਂ ਦੀ ਸਫਾਈ ਔਰ ਚੁਣਾਈ ਕਿੱਡੀ ਪਿਆਰੀ ਆ। ਪਰ ਇਹ ਆ ਵੀ ਇਹ ਪੈਸੇ ਨਹੀਂ ਮੰਗਣੋਂ ਹਟਦੇ ਮੇਰੇ ਤੋਂ। ਅਜੇ ਮੈਂ ਪੈਸੇ ਦੇ ਕੇ ਇਹਨਾਂ ਨੂੰ ਸਾਹ ਨਹੀਂ ਲੈਂਦਾ। ਮੈਂ ਨਾ ਇੰਨੇ ਨੋਟਾਂ ਦਾ ਕਰ ਦੇਗੀ, ਇੰਨੇ ਤੇ ਪਿੱਪਲ ਦੇ ਪੱਤੇ ਨਹੀਂ ਬੱਕਰੀ ਖਾਂਦੀ ਜਿੰਨੇ ਨੋਟ ਖਾ ਜਾਂਦਾ ਹਮੇਸ਼ਾ ਤੂੰ। ਹੈਂ, ਕਿਉਂ ਵਰਿੰਦਰ? ਮੈਂ ਕਿਹਾ ਇੰਨੇ ਦੇ ਘਰ ਪਿੱਪਲ ਲਾਇਆ ਹੋਵੇ, ਕੋਈ ਬੱਕਰੀ ਰੱਖੀ ਹੋਵੇ, ਇੰਨੇ ਤੇ ਪੱਤੇ ਨਹੀਂ ਖਾਂਦੀ। ਹੈਂ, ਚਲੋ ਕੋਈ ਨਹੀਂ ਭਰਾ, ਤੁਸੀਂ ਇਹ ਆ ਵੀ ਕੰਮ ਵਧੀਆ ਕਰੋ, ਪੈਸਿਆਂ ਦੀ ਨਹੀਂ ਕੋਈ ਚਿੰਤਾ। ਹੈਂ, ਜਿਹੜੇ ਤੁਹਾਡੇ ਦੇਣੇ ਆ ਤੁਹਾਡੇ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜਾਣਗੇ। ਕੰਮ ਸਾਡਾ ਜਿਹੜਾ ਲਗਭਗ ਲੈਂਟਰ ਵੱਲ ਨੂੰ ਤੁਰਿਆ ਜਾਂਦਾ।
ਕਿਸੇ ਟਾਈਮ ਪਿੰਡਾਂ ਦੇ ਵਿੱਚ ਕੱਚੇ ਕੋਠੇ ਹੁੰਦੇ ਸੀ ਤੇ ਅਸੀਂ ਉਹਨਾਂ ਕੱਚਿਆਂ ਕੋਠਿਆਂ 'ਚ, ਕੱਚਿਆਂ ਛੱਪੜਾਂ 'ਚ ਨਹਾ ਨੂਹ ਕੇ ਜਵਾਨ ਹੋਏ ਆ। ਖੈਰ ਸਾਡੇ ਦੇ ਜਿਹੜੇ ਸੀ ਘਰ ਪੱਕੇ ਹੀ ਹੁੰਦੇ ਸੀ, ਪਰ ਰਾਹ ਖੜੇ ਨਾ ਹੋਣ ਕਰਕੇ ਚਲੇ ਹੋਣੇ, ਗੋਡੇ ਗੋਡੇ ਬੁਰੇ ਹਾਲ ਹੋਣੇ, ਮੰਦੇ ਦਿਹਾੜੇ ਹੋਣੇ। ਪਰ ਹੁਣ ਤੁਸੀਂ ਵੇਖ ਸਕਦੇ ਜੇ ਕਿ ਮੈਂ ਕਹਾਂ ਤੇ ਮੇਰਾ ਪਿੰਡ ਨੱਥੂ ਚੱਕ, ਅੱਗੇ ਵੀ ਕਈ ਵਾਰ ਗੱਲ ਕਰਦਾ ਨਾ ਵੀ ਇਹ ਮੈਨੂੰ ਸ਼ਹਿਰ ਹੀ ਜਾਪਣ ਲੱਗ ਪਿਆ, ਤੇ ਇਹ ਵੀ ਹੁਣ ਸ਼ਹਿਰ ਹੀ ਆ, ਕਿਉਂਕਿ ਪਿੰਡਾਂ ਦਾ ਜਿਹੜਾ ਵਾਤਾਵਰਨ ਆ ਵਾਦਾ ਪੋਲਿਊਸ਼ਨ ਮੁਕਤ ਆ, ਨਾ ਇੱਥੇ ਕੋਈ ਰੌਲਾ ਨਾ ਕੋਈ ਰੱਪਾ, ਤੇ ਵਧੀਆ ਖਾਣਾ, ਵਧੀਆ ਪੀਣਾ, ਵਧੀਆ ਨਹਾਉਣਾ, ਤੇ ਸਵੇਰ ਦੀ ਤਾਜ਼ੀ ਹਵਾ ਜਿਹੜੀ ਆ ਉਹ ਘੁੱਟਾਂ ਭਰ ਭਰ ਮਿਲਦੀ ਆ। ਥੋੜ੍ਹੀ ਜਿਹੀ ਪਾਣੀ ਦੀ ਸਮੱਸਿਆ ਆਉਣ ਵਾਲੇ ਟਾਈਮ 'ਚ ਜਿਹੜੀ ਸਾਨੂੰ ਫੇਸ ਕਰਨੀ ਪੈਣੀ, ਪੀਣ ਵਾਲੇ ਪਾਣੀ ਦੀ ਜੇ ਅੰਨ੍ਹੇਵਾਹ ਵਰਤੋਂ ਕਰਦੇ ਰਹੇ ਇਸੇ ਤਰ੍ਹਾਂ ਹੀ ਅਸੀਂ ਮੋਟਰਾਂ ਦੇ ਪਾਣੀ ਦੀ, ਹੋ ਸਕਦਾ ਪੀਣ ਵਾਲਾ ਪਾਣੀ ਜਿਹੜਾ ਸਾਨੂੰ ਅੱਜ ਤੇ ਪਾਣੀ ਜਿਹੜਾ ਵਾ ਉਹ ਮਹਿੰਗਾ ਹੋਇਆ ਪਿਆ ਦੁੱਧ ਨਾਲੋਂ। ਦੁੱਧ ਜਿਹੜਾ ਉਹ ਇੰਨਾ ਮਹਿੰਗਾ ਨਹੀਂ, ਪਾਣੀ ਦੀ ਬੋਤਲ ਲਈਏ ਤੇ ਵੀਹ ਰੁਪਈਏ ਦੀ ਆਉਂਦੀ ਬਾਹਰੋਂ। ਕਿਉਂ ਉਮੇਸ਼? ਹੈਂ? ਤੇ ਬੱਚੇ ਨੂੰ ਪਿਆਸ ਲੱਗੀ ਹੋਵੇ, ਉਸ ਤਰ੍ਹਾਂ ਆਪਾਂ ਕੋਈ ਪੈਸਾ ਖਰਚਦੇ ਨਹੀਂ ਤੇ ਫਿਰ ਉਸ ਵੇਲੇ ਵੀਹ ਰੁਪਏ ਦੀ ਪਾਣੀ ਦੀ ਬੋਤਲ ਲੈਣੀ ਪੈਂਦੀ। ਫਿਰ ਦੁੱਧ ਮਹਿੰਗਾ ਕਿ ਪਾਣੀ ਮਹਿੰਗਾ? ਤੇ ਇਹ ਆ ਕੰਮ ਸਹੀ ਸੀ ਜੇ। ਦੋ ਤਿੰਨ ਦਿਨ ਸਾਡੇ ਬਹੁਤ ਰੁਕਾਵਟ ਪਾਤੀ ਬਾਰਿਸ਼ ਨੇ। ਜਿਹੜਾ ਮਿਸਤਰੀ ਸੀ ਮੈਨੂੰ ਗਾਣੇ ਗੂਣੇ ਸੁਣਾਉਂਦਾ ਸੀ, ਤੇ ਇੱਕ ਤੇ ਉਹ ਆ ਬਿਮਾਰ ਹੋ ਗਿਆ ਮੁੰਡਾ, ਉਹ ਨਹੀਂ ਆਇਆ, ਉਹ ਮੇਰਾ ਸਾਂਢੂ ਲੱਗਦਾ ਸੀ। ਇੱਕ ਮੁੰਡਾ ਲੱਕੜ ਵਾਲਾ ਸੀ, ਉਹਦੇ ਵਿਚਾਰੇ ਦੇ ਕਿੱਲ ਵੱਜ ਗਿਆ ਅੰਗੂਠੇ ਦੇ ਵਿੱਚ, ਆਰ ਪਾਰ ਹੋ ਗਿਆ। ਉਹ ਵੀ ਥੋੜ੍ਹਾ ਜਿਹਾ ਕੱਲ੍ਹ ਉਹਨੇ ਆਪਰੇਸ਼ਨ ਕਰਾਇਆ, ਆਪਰੇਟ ਕਰਾ ਕੇ ਕਢਾਇਆ। ਚਲੋ ਕੱਲ੍ਹ ਨੂੰ ਆਂਦਾ ਸੀ ਮੈਂ ਆਊਂਗਾ, ਮੈਂ ਤੈਨੂੰ ਕਿਹਾ ਸੀ ਤੂੰ ਵੀ ਦਿਹਾੜੀ ਡੰਗਰ ਰੈਸਟ ਕਰ ਲਾ। ਇਹ ਆ ਦੋਸਤੋ ਮੇਰਾ ਪਿੰਡ ਨੱਥੂ ਚੱਕ। ਔਰ ਜੇ ਮੈਨੂੰ ਕੋਈ ਨੱਥੂ ਚੱਕ ਦਾ ਵੇਖਦਾ ਹੋਵੇ ਦੇਸ਼ ਵਿਦੇਸ਼ 'ਚ, ਤੇ ਉਹ ਆਪਦਾ ਪਿੰਡ ਵੇਖ ਸਕਦਾ ਨੱਥੂ ਚੱਕ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਵਿਦੇਸ਼ਾਂ 'ਚ ਹੀ ਨੇ। ਔਰ ਇਹ ਸਾਡੇ ਖੁੱਲ੍ਹੇ ਖੇਤ ਤੇ ਖੁੱਲ੍ਹੇ ਖਲਿਆਣ ਤੇ ਸੂਰਜ ਬੱਦਲਾਂ ਦੇ ਓਹਲੇ ਮਾਰੇ ਝਾਤੀਆਂ, ਇਹ ਮੈਂ ਤੱਕਦੀ ਪਈ, ਉਹ ਹਿਸਾਬ ਹੋਇਆ ਪਿਆ, ਖੂਬਸੂਰਤ ਮੰਜ਼ਰ। ਦੋਸਤੋ, ਮਈ ਦੇ ਮਹੀਨੇ ਦੀ ਆਪਣੀ ਖਾਸੀਅਤ ਹੁੰਦੀ ਆ, ਔਰ ਇਸ ਮਈ ਦੇ ਮਹੀਨੇ ਦੇ ਵਿੱਚ ਬਹੁਤ ਸਾਰੇ ਪੰਛੀ ਆ ਜਿਨ੍ਹਾਂ 'ਚ ਕਾਂ, ਚਿੜੀਆਂ, ਇਹਨਾਂ ਦਾ ਪ੍ਰਜਨਨ ਵੀ ਹੁੰਦਾ ਔਰ ਇਹ ਆਂਡੇ ਵੀ ਦਿੰਦੇ ਆ। ਔਰ ਕਈ ਫੁੱਲ ਆ ਜਿਹੜੇ ਇਸੇ ਮਈ ਮਹੀਨੇ 'ਚ ਖਿੜਦੇ ਆ, ਖਾਸ ਕਰਕੇ ਗੁਲਮੋਹਰ ਤੇ ਅਮਲਤਾਸ। ਜਦੋਂ ਮੈਂ ਇਹਨਾਂ ਦੇ ਫੁੱਲ ਵੇਖਦਾ ਦੋਵਾਂ ਦੇ, ਅਮਲਤਾਸ ਦੇ, ਇਹ ਮੈਨੂੰ ਇੱਕ ਮਾਨਸਿਕ ਹੁਲਾਰਾ ਜਿਹਾ ਦਿੰਦੇ ਆ, ਸਕੂਨ ਜਿਹਾ ਮਿਲਦਾ ਦਿਲ ਨੂੰ ਵੀ ਕੁਦਰਤ ਜਿਹੜੇ ਆ। ਅਸੀਂ ਗੁਰੂ ਸਾਹਿਬ ਸਾਡੇ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹ ਘਰ ਸਾਡੇ ਗੁਆਂਢ ਹੋਰ ਨਵਾਂ ਬਣ ਰਿਹਾ, ਤੇ ਉਹਦੀ ਵੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ। ਔਰ ਇਹ ਜਿਹੜੇ ਪਿੰਡ ਆ, ਇਹ ਸਹਿਜੇ ਸਹਿਜੇ ਜਿਹੜੇ ਆ ਅੱਗੇ ਪੱਕੇ। ਤੇ ਗੱਲ ਕਰ ਰਿਹਾ ਸੀ ਮੈਂ ਮਈ ਦੇ ਇਸ ਖੂਬਸੂਰਤ ਮਹੀਨੇ ਦੀ, ਔਰ ਭਾਵੇਂ ਕਿ ਖੁਸ਼ਕ ਮਹੀਨੇ ਹੁੰਦੇ ਆ ਮਈ ਤੇ ਜੂਨ, ਪਰ ਇਹਨਾਂ ਦਾ ਇੱਕ ਹੀ ਆਪਣਾ ਹੀ ਸਹਿ ਸਵਾਦ ਹੁੰਦਾ। ਤੇ ਇਹਨਾਂ ਦੇ ਬੂਟੇ ਜਿਹੜੇ ਸੀ ਐ ਮੇਰੇ ਜਿਹੜੇ ਝੰਬੇ ਪਏ ਸੀ, ਬਾਰਿਸ਼ ਦੇ ਨਾਲ ਇਹ ਫਿਰ ਵਧੀਆ ਹੋ ਗਏ, ਕਿਉਂਕਿ ਗਰਮੀ ਨੇ ਇਹਨਾਂ ਦਾ ਇੱਕ ਵਾਰੀ ਅੱਗ ਜਿਹਾ ਮਾਰਤਾ ਸੀ। ਤੇ ਚਲੋ ਮੈਂ ਤਾਂ ਇਹੋ ਹੀ ਦੁਆ ਕਰਦਾ ਕਿ ਸੂਰਜ ਨਿਕਲੇ, ਦਸ ਪੰਦਰਾਂ ਦਿਨ ਧੁੱਪਾਂ ਧੱਕਾਂ ਲੱਗ ਲੱਗਣ ਤੇ ਜਿਹੜਾ ਤੂੜੀ ਤੰਦ ਦਾ ਨਾੜ ਨੂੜ ਜਿਹੜਾ ਪਿਆ ਪੈਲੀਆਂ ਦੇ ਵਿੱਚ ਉਹ ਸਾਂਭਿਆ ਜਾਵੇ ਔਰ ਉਹ ਬਣ ਜਾਵੇ ਦੁਬਾਰਾ, ਤੇ ਜਿਹੜੇ ਪਸ਼ੂ ਪਸ਼ੂ ਸਾਡੇ ਹੈਗੇ ਆ ਉਹਨਾਂ ਵਾਸਤੇ ਚਾਰੇ ਚੂਰੇ ਦਾ ਪ੍ਰਬੰਧ ਹੋ ਜੇ। Dauor khagzi tha ਪਰ ਦੇਰ ਤੱਕ ਖਤੋਂ ਮੇਂ ਜਜ਼ਬਾਤ ਮਹਿਫੂਜ਼ ਥੇ। ਜਦੋਂ ਖਤਾਂ ਦਾ ਟਾਈਮ ਹੁੰਦਾ ਸੀ, ਚਿੱਠੀਆਂ ਦਾ ਟਾਈਮ ਹੁੰਦਾ ਸੀ, ਉਸ ਟਾਈਮ ਸਾਡੀਆਂ ਜਿਹੜੀ ਉਹ ਗੱਲ ਕਹਿਣ ਦੀ, ਲਿਖਣ ਦੀ, ਉਹਦੇ ਨਾਲ ਅਸੀਂ ਸਾਡਾ ਜਿਹੜਾ ਸੀ ਉਹ ਜਿਹੜਾ ਸੀ ਕੀ ਕਹਿ ਸਕਦੇ ਗੱਲ ਕਹਿਣ ਦਾ ਤਰੀਕਾ ਹੋਰ ਇੰਪਰੂਵ ਹੁੰਦਾ ਸੀ ਔਰ ਹੋਰ ਸ਼ਬਦ ਜਿਹੜੇ ਸੀ ਉਹ ਤਰਾਸ਼ ਕੇ ਲਿਖਣ 'ਚ ਮਜ਼ਾ ਆਉਂਦਾ ਸੀ। ਤੇ ਹੁਣ ਦੋਸਤੋ ਆਹ ਨਵਾਂ ਦੌਰ ਆ ਤੇ ਇਹਦੇ ਵਿੱਚ ਸਾਡਾ ਜਿਹੜਾ ਗੱਲਬਾਤ ਦਾ ਇੱਕ ਦੂਜੇ ਤੱਕ ਪਹੁੰਚਣ ਦਾ ਇਹੀ ਤਰੀਕਾ ਵਾ। ਤੇ ਅੱਜ ਤੋਂ ਵੀਹ ਸਾਲ ਤੱਕ ਪਹਿਲੋਂ ਤੇ ਅਸੀਂ ਕਦੀ ਸੋਚਿਆ ਵੀ ਨਹੀਂ ਸੀ। ਇੱਕ ਫਿਲਮ ਦੇ ਵਿੱਚ ਮੈਂ ਵੇਖਿਆ ਸੀ ਵੀ ਉਹਦੇ ਵਿੱਚ ਜਦੋਂ ਫੋਨ ਲੱਗਾ ਸੀ ਤੇ ਫੋਨ ਦੇ ਸਾਹਮਣੇ ਖਲੋ ਕੇ ਇੰਗਲਿਸ਼ ਹੀਰੋ ਜਿਹੜਾ ਸੀ ਉਹ ਗੱਲ ਕਰਦਾ, ਤੇ ਮੈਂ ਸੋਚਦਾ ਸੀ ਕਿਤੇ ਟੈਕਨੋਲੋਜੀ ਸਾਡੇ ਵੀ ਇੱਧਰ ਆਊਗੀ। ਫਿਰ ਕੰਪਿਊਟਰ ਤੇ ਫਿਰ ਹੁਣ ਇਹ ਮੋਬਾਈਲ, ਤੇ ਮੋਬਾਈਲ ਤੇ ਸਾਡੇ ਹੱਥ ਦੇ ਵਿੱਚ ਆ, ਉਹ ਚੀਜ਼ ਆ ਗਈ ਹੈ ਕਿ ਜਿਹਨੇ ਦੁਨੀਆ ਹੀ ਬਦਲਤੀ। ਤੇ ਦੋਸਤੋ ਇਹ ਆਪਣੇ ਜਜ਼ਬਾਤ, ਆਪਣੇ ਗੱਲ ਕਹਿਣ ਦਾ ਤਰੀਕਾ ਮੈਂ ਤੁਹਾਡੇ ਤੱਕ ਇਹਦੇ ਥਰੂ ਪਹੁੰਚਾ। ਤੇ ਜਿੱਥੇ ਜਿੱਥੇ ਵੀ ਤੁਸੀਂ ਮੈਨੂੰ ਵੇਖਦੇ ਜੇ ਦੇਸ਼ ਵਿਦੇਸ਼ 'ਚ, ਤੇ ਮੇਰੀਆਂ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਜੇ ਤੁਹਾਨੂੰ ਚੰਗੀਆਂ ਲੱਗਣ, ਜਿਸ ਤਰ੍ਹਾਂ ਤੁਸੀਂ ਹਰ ਵਾਰੀ ਪਿਆਰ ਦਿੰਦੇ ਜੇ, ਇਹਨਾਂ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਗੱਲਾਂ ਕਰਦਾ ਰਵਾਂ। ਔਰ ਮੈਂ ਦੁਆ ਕਰਦਾ ਕਿ ਪਰਮਾਤਮਾ ਸਾਡੇ ਜਿਹੜੀ ਆ ਭਰਾਵਾਂ 'ਚ, ਸਾਡੇ ਰਿਸ਼ਤਿਆਂ 'ਚ, ਸਾਡੇ ਦੇਸ਼ਾਂ 'ਚ, ਸਾਡੇ ਇਲਾਕਿਆਂ 'ਚ ਸ਼ਾਂਤੀ ਬਣੀ ਰਵੇ ਔਰ ਇਹ ਜਿਹੜਾ ਵਾ ਬੁਰਾ ਵਕਤ ਆ ਉਹ ਲੰਘ ਜਾਵੇ, ਕਿਉਂਕਿ ਕੋਈ ਵੀ ਜਿਹੜਾ ਮਾੜਾ ਵਕਤ ਆ ਉਹ ਜਦੋਂ ਪੈਂਦਾ ਦੱਸ ਕੇ ਨਹੀਂ ਆਉਂਦਾ, ਪਰ ਉਹ ਸ਼ੇਰ ਉਹੀ ਹੁੰਦਾ ਜਿਹੜਾ ਇਸ ਵਕਤ ਚੋਂ ਨਿਕਲ ਜਾਂਦਾ। ਔਰ ਬੜੇ ਸੰਯਮ ਤੋਂ, ਬੜੇ ਧੀਰਜ ਤੋਂ ਇਹਨਾਂ ਹਾਲਾਤਾਂ 'ਚ ਜਿਹੜੇ ਆ ਅੱਜ ਕੱਲ੍ਹ ਦੇ ਸਾਡੇ ਸਾਨੂੰ ਸਬਰ ਦੇ ਨਾਲ ਲੰਘਣਾ ਪੈਂਦਾ ਔਰ ਲੰਘ ਰਹੇ ਆ, ਕਿਉਂਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ, ਤੀਸਰੀ ਪੀੜ੍ਹੀ ਆ ਜਿਹੜੀ ਝੱਲ ਰਹੀ ਦਰਦ ਨੂੰ। ਤੇ ਆਓ ਇਹਨਾਂ ਲਈ ਦੁਆ ਕਰੀਏ ਸਾਰੇ ਆਪਣੇ ਦੋਸਤਾਂ ਮਿੱਤਰਾਂ ਲਈ, ਰਿਸ਼ਤਿਆਂ ਲਈ, ਜਜ਼ਬਾਤਾਂ ਲਈ, ਕਿ ਜਿਸ ਤਰ੍ਹਾਂ ਖਤਾਂ 'ਚ ਮਹਿਫੂਜ਼ ਰਹਿੰਦੇ, ਸਾਡੇ ਇਹਨਾਂ ਫੋਨਾਂ 'ਚ ਵੀ ਮਹਿਫੂਜ਼ ਰਹਿਣ।
ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਵੀ ਰਹੇ ਮੈਨੂੰ ਵੇਖ ਰਹੇ ਜੇ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।